ਮੌਸਮ ਵਿਭਾਗ ਦੇ ਵੱਲੋਂ ਛੇ ਅਗਸਤ ਤੱਕ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਲਈ ਭਾਰੀ ਤੇ ਬਾਰਿਸ਼ ਜਿਹੜੀ ਉਹ ਅਲਰਟ ਕੀਤੀ ਹੈ, ਚੇਤਾਵਨੀ ਜਿਹੜੀ ਉਹ ਦਿੱਤੀ ਗਈ ਹੈ। ਉੱਥੇ ਮੌਸਮ ਵਿਭਾਗ ਦੇ ਅਨੁਸਾਰ ਚਾਰ ਤੋਂ ਪੰਜ ਅਗਸਤ ਨੂੰ ਪੰਜਾਬ ਦੇ ਉੱਤਰੀ ਅਤੇ ਪੂਰਬੀ ਹਿੱਸਿਆਂ ਦੇ ਵਿੱਚ ਸੱਤ ਸੈਂਟੀਮੀਟਰ ਜਾਂ ਇਸ ਤੋਂ ਵੱਧ ਬਾਰਿਸ਼ ਹੋਣ ਦੀ ਸੰਭਾਵਨਾ ਹੈ ਤੇ ਤਿੰਨ ਅਗਸਤ ਦੀ ਰਾਤ ਨੂੰ ਹੋਈ ਮੁਹੱਲੇਦਾਰ ਮੀਂਹ ਦੇ ਕਾਰਨ ਮੋਹਾਲੀ, ਜ਼ੀਰਕਪੁਰ ਅਤੇ ਖਰੜ ਸਮੇਤ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ ਤੇ ਕਈ ਪ੍ਰਮੁੱਖ ਸੜਕਾਂ ਤੇ ਪਾਣੀ ਜਿਹੜਾ ਹੈ ਉਹ ਭਰ ਚੁੱਕਿਆ ਹੈ। ਦੱਸਦੇ ਕਿ ਜਿਸ ਦੇ ਕਾਰਨ ਆਵਾਜਾਈ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਈ ਹੈ। ਉੱਥੇ ਹੀ ਕੁਝ ਦੁਕਾਨਾਂ ਦੇ ਵਿੱਚ ਪਾਣੀ ਦਾਖਲ ਹੋਣ ਦੇ ਕਾਰਨ ਵਪਾਰੀਆਂ ਨੂੰ ਨੁਕਸਾਨ ਵੀ ਹੋਇਆ ਤੇ ਉਹਨਾਂ ਨੂੰ ਦੁਕਾਨਾਂ ਬੰਦ ਕਰਨੀਆਂ ਪਈਆਂ ਨੇ। ਉੱਥੇ ਘੱਗਰ ਨਦੀ ਦੇ ਪਾਣੀ ਦਾ ਪੱਧਰ ਵਧਣ ਦੇ ਕਾਰਨ ਬਲਟਾਣਾ ਬਾਈਪਾਸ ਪੁਲ ਵੀ ਜਿਹੜਾ ਡੁੱਬ ਚੁੱਕਿਆ ਹੈ। ਉੱਥੇ ਮੌਸਮ ਵਿਭਾਗ ਨੇ ਅਗਲੇ ਦੋ ਦਿਨਾਂ ਦੇ ਵਿੱਚ ਭਾਰੀ ਮੀਂਹ ਦੀ ਤੀਬਰਤਾ ਦੇ ਵਿੱਚ ਹੋਰ ਵਾਧਾ ਹੋਣ ਦੀ ਭਵਿੱਖਬਾਣੀ ਜਿਹੜੀ ਉਹ ਕੀਤੀ ਹੈ। ਉੱਥੇ ਵਿਭਾਗ ਨੇ ਨਾਗਰਿਕਾਂ ਨੂੰ ਸੂਚਿਤ ਰਹਿਣ ਤੇ ਲੋੜ ਪੈਣ ਤੇ ਹੀ ਆਪਣੇ ਘਰਾਂ ਤੋਂ ਬਾਹਰ ਨਿਕਲਣ ਦੀ ਜਿਹੜੀ ਉਹ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਖੇਤੀਬਾੜੀ ਵਿਭਾਗ ਨੂੰ ਵੀ ਸੁਚੇਤ ਰਹਿਣ ਦੀ ਸਲਾਹ ਜਿਹੜੀ ਉਹ ਦਿੱਤੀ ਗਈ ਹੈ। ਉੱਥੇ ਹੀ ਦੱਸਦੇ ਕਿ ਵਿਭਾਗ ਨੇ ਮੌਨਸੂਨ ਆਮ ਦੇ ਨਾਲੋਂ ਜ਼ਿਆਦਾ ਸਰਗਰਮ ਜਿਹੜਾ ਰਹੇਗਾ ਕਿਹਾ ਗਿਆ ਉਹਨਾਂ ਦੇ ਵੱਲੋਂ। ਇਸ ਦੇ ਨਾਲ ਹੀ ਦੱਸਦੀ ਕਿ ਜਿਸ ਨਾਲ ਖੇਤੀਬਾੜੀ ਨੂੰ ਲਾਭ ਤਾਂ ਹੋ ਸਕਦਾ, ਪਰ ਮਾਹਿਰਾਂ ਨੇ ਕਿਸਾਨ ਦੇ ਸਮੇਂ-ਸਮੇਂ ਤੇ ਫਸਲ ਦੀ ਨਿਗਰਾਨੀ ਕਰਨ ਤੇ ਜੈਵਿਕ ਕੀਟਾ ਕੀਟਨਾਸ਼ਕਾਂ ਦੀ ਵਰਤੋਂ ਕਰਨ ਦੀ ਜਿਹੜੀ ਉਹ ਸਲਾਹ ਦਿੱਤੀ। ਵਿਭਾਗੀ ਭਵਿੱਖਬਾਣੀ ਅਨੁਸਾਰ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਜਿਹੜੀ ਉਹ ਰਹੇਗੀ, ਜਦਕਿ ਕੁਝ ਖੇਤਰਾਂ ਦੇ ਵਿੱਚ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਉੱਥੇ ਹੀ ਭਾਰੀ ਮੀਂਹ ਦੀ ਗੱਲ ਕੀਤੀ ਜਾਵੇ, ਜਿਸ ਦੇ ਨਾਲ ਪਹਿਲਾਂ ਹੀ ਪਾਣੀ ਜਿਹੜਾ ਜਗ੍ਹਾ ਜਗ੍ਹਾ ਤੇ ਭਰ ਚੁੱਕਿਆ, ਜਿਸ ਨੂੰ ਲੈ ਕੇ ਹਰ ਵਾਰ ਜਿਹੜਾ ਉਹ ਅਲਰਟ ਕੀਤਾ ਜਾ ਰਿਹਾ। ਮੌਨਸੂਨ ਦੇ ਚੱਲਦੇ ਭਾਰੀ ਮੀਂਹ ਦੇ ਕਾਰਨ ਲੋਕਾਂ ਨੂੰ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਰਿਹਾ, ਵਪਾਰ ਜਿਹੜਾ ਲੋਕਾਂ ਦਾ ਰੁਕ ਚੁੱਕਿਆ, ਜਿਸ ਦੇ ਕਾਰਨ ਦੱਸ ਦਈਏ ਕਿ ਸਕੂਲ ਵੀ ਜਿਹੜੇ ਨੇ ਬੰਦ ਕਰ ਦਿੱਤੇ ਗਏ ਨੇ। ਤੇ ਕਿਹਾ ਜਾ ਰਿਹਾ ਮੌਸਮ ਵਿਭਾਗ ਦੇ ਵੱਲੋਂ ਕਿ ਅਜੇ ਜਿਹੜੀ ਉਹ ਰਾਹਤ ਜਿਹੜੀ ਹੈ ਮੀਂਹ ਤੋਂ ਨਹੀਂ ਮਿਲਣ ਵਾਲੀ ਹੈ, ਅਜੇ ਵੀ ਲਗਾਤਾਰ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਕੀ ਕੁਝ ਜਾਣਕਾਰੀ ਹੈ? ਭਾਰੀ ਮੀਂਹ ਨੂੰ ਲੈ ਕੇ ਲਗਾਤਾਰ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਅਜੇ ਵੀ ਕੁਝ ਅਸਾਰ ਜਿਹੜੇ ਨੇ ਉਹ ਮੀਂਹ ਦੇ ਬਣ ਰਹੇ ਨੇ, ਅਜੇ ਰਾਹਤ ਜਿਹੜੀ ਉਹ ਨਹੀਂ ਮਿਲ ਸਕਦੀ ਹੈ।
ਹਾਂ ਬਿਲਕੁਲ ਮਨਪ੍ਰੀਤ, ਅਸੀਂ ਕਹਿ ਸਕਦੇ ਹਾਂ ਕਿ ਅਸੀਂ ਹਲੇ ਰਾਹਤ ਲੋਕਾਂ ਨੂੰ ਬਿਲਕੁਲ ਨਹੀਂ ਮਿਲਦੀ ਦਿਖਾਈ ਦੇ ਰਹੀ। ਲਗਾਤਾਰ ਜਿਹੜੀ ਹੈ ਬਾਰਿਸ਼ ਜਿਹੜੀ ਹੈ ਬਿਲਕੁਲ ਹੋ ਰਹੀ ਹੈ, ਉੱਥੇ ਹਿਊਮਿਡਿਟੀ ਜਿਹੜੀ ਹੈ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਮੌਸਮ ਵਿਭਾਗ ਦੀ ਗੱਲ ਕਰੀਏ ਤੇ ਪੰਜ ਤੇ ਛੇ ਅਗਸਤ ਨੂੰ ਵੀ ਹਲੇ ਜਿਹੜੀ ਹੈ ਬਾਰਿਸ਼ ਹੋਣ ਦੀ ਸੰਭਾਵਨਾ ਹੈ ਤੇ ਕਹਿ ਸਕਦੇ ਹਾਂ ਕਿ ਹਲੇ ਰਾਹਤ ਲੋਕਾਂ ਨੂੰ ਨਹੀਂ ਮਿਲ ਰਹੀ, ਕਿਉਂਕਿ ਚੰਡੀਗੜ੍ਹ ਦੇ ਆਸ-ਪਾਸ ਦੇ ਸਰਾਊਂਡਿੰਗ ਏਰੀਆ ਦੀ ਗੱਲ ਕਰੀਏ, ਜਿਸ ਤਰ੍ਹਾਂ ਕਿ ਜ਼ੀਰਕਪੁਰ, ਖਰੜ ਦੇ, ਤੇ ਕਾਫੀ ਤਾਂ ਉੱਥੇ ਪਾਣੀ ਵੀ ਜਿਹੜਾ ਹੈ ਬਿਲਕੁਲ ਦੇਖਣ ਨੂੰ ਮਿਲ ਰਿਹਾ ਤੇ ਕਾਫੀ ਜ਼ਿਆਦਾ ਬਾਰਿਸ਼ ਦੇ ਚੱਲਦੇ ਜਿਹੜਾ ਹੈ ਇਹ ਉੱਥੇ ਜਿਹੜਾ ਹੈ ਜਲ ਪ੍ਰਭਾਵ ਵੀ ਹੋਇਆ। ਤੇ ਬਿਲਕੁਲ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ ਦੋ ਚਾਰ ਦੋ ਤੋਂ ਚਾਰ ਦਿਨ ਜਿਹੜੀ ਹੈ ਰਾਹਤ ਨਹੀਂ ਮਿਲਦੀ ਦਿਖਾਈ ਦੇ ਰਹੀ। ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਮੌਸਮ ਵਿਭਾਗ ਕੀ ਅਪਡੇਟ ਦਿੰਦਾ। ਉੱਥੇ ਹੀ ਅਗਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਉੱਥੇ ਵੀ ਜਿਹੜੀ ਹੈ ਲੋਕਾਂ ਨੂੰ ਹਾਲੇ ਰਾਹਤ ਨਹੀਂ ਮਿਲ ਰਹੀ।
ਅਮਿਤ, ਵੱਡੀ ਗੱਲ ਹੈ ਕਿ ਸਤਲੁਜ ਤੇ ਬਿਆਸ ਦਾ ਦਰਿਆ ਜਿਹੜਾ ਉਹ ਕਾਫੀ ਜ਼ਿਆਦਾ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ। ਉੱਥੇ ਹੀ ਕਿਹਾ ਜਾ ਰਿਹਾ ਲਗਾਤਾਰ ਕਿ ਅਜੇ ਬਾਰਿਸ਼ ਹੋਰ ਪਵੇਗੀ ਤਾਂ ਆਸ-ਪਾਸ ਦੇ ਇਲਾਕਿਆਂ ਤੇ ਇਸ ਦਾ ਅਸਰ ਜਿਹੜਾ ਬਹੁਤ ਜ਼ਿਆਦਾ ਪਵੇਗਾ।
ਅਗਰ ਅਸੀਂ ਨਾਲਿਆਂ ਦੀ ਗੱਲ ਕਰੀਏ ਚਾਹੇ ਨਦੀਆਂ ਦੀ ਗੱਲ ਕਰੀਏ, ਸਾਰੇ ਹੀ ਉਫਾਨ ਤੇ ਚੱਲ ਰਹੇ ਨੇ, ਕਿਉਂਕਿ ਲਗਾਤਾਰ ਜਿਹੜੀ ਹੈ ਬਾਰਿਸ਼ ਜਿਹੜੀ ਹੈ ਬਹੁਤ ਜ਼ਿਆਦਾ ਹੈ। ਤੇ ਮਨਪ੍ਰੀਤ, ਬਿਲਕੁਲ ਅਗਰ ਜਦੋਂ ਪਾਣੀ ਜਿਹੜਾ ਹੈ ਕਾਫੀ ਜ਼ਿਆਦਾ ਉੱਥੇ ਹੁੰਦਾ ਹੈ, ਡੇਂਜਰ ਲਾਈਨ ਦੇ ਆਸ-ਪਾਸ ਅਗਰ ਪਾਣੀ ਦੇਖਣ ਨੂੰ ਮਿਲੇ ਤੇ ਜਿਹੜੇ ਆਸ-ਪਾਸ ਦੇ ਏਰੀਏ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਜਿਹੜੀ ਹੈ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਦਾ, ਕਿਉਂਕਿ ਜਦੋਂ ਪਾਣੀ ਇੰਨੇ ਜ਼ਿਆਦਾ ਉਫਾਨ ਤੇ ਹੈ ਤੇ ਅਗਰ ਬਾਰਿਸ਼ ਲਗਾਤਾਰ ਇਸ ਤਰ੍ਹਾਂ ਹੀ ਹੁੰਦੀ ਰਹੀ ਤੇ ਫਿਰ ਕਿਤੇ ਨਾ ਕਿਤੇ ਨੁਕਸਾਨ ਹੋਣ ਦੀ ਵੀ ਸੰਭਾਵਨਾ ਹੁੰਦੀ ਹੈ। ਤੇ ਬਿਲਕੁਲ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਵੀ ਕਿਸੇ ਡਰ ਦਾ ਜਿਹੜਾ ਹੈ ਮਾਹੌਲ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਜਿਹੜਾ ਹੈ ਕੀ ਰੁਖ ਲੈਂਦਾ।
ਤੇ ਇਸ ਦੇ ਨਾਲ ਹੀ ਆਪਾਂ ਬਿਆਸ ਤੇ ਸਤਲੁਜ ਦਰਿਆ ਦੀ ਜੇ ਗੱਲ ਕੀਤੀ ਹੈ, ਉੱਥੇ ਪਾਣੀ ਦਾ ਪੱਧਰ ਜਿਹੜਾ ਵੱਧ ਚੁੱਕਿਆ, ਜਿਸ ਨੂੰ ਲੈ ਕੇ ਜਿਹੜੇ ਨੀਵੇਂ ਇਲਾਕੇ ਨੇ ਤੇ ਉੱਥੇ ਵੀ ਜ਼ਿਆਦਾ ਪਾਣੀ ਜਿਹੜਾ ਹੁਣ ਇਕੱਠਾ ਹੋ ਗਿਆ, ਕਿਤੇ ਨਾ ਕਿਤੇ ਨੁਕਸਾਨ ਵੀ ਹੈ। ਅਮਿਤ, ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਲੋਕਾਂ ਦੇ ਘਰਾਂ 'ਚ ਵੀ ਜਿਹੜਾ ਉਹ ਪਾਣੀ ਆ ਚੁੱਕਿਆ, ਜਿਸ ਦੇ ਕਾਰਨ ਕਿਤੇ ਨਾ ਕਿਤੇ ਸਿਹਤ ਤੇ ਵੀ ਅਸਰ ਪਵੇਗਾ ਤੇ ਲੋਕਾਂ ਦੇ ਕੰਮਕਾਜ ਤੇ ਵੀ ਜਿਹੜਾ ਹੁਣ ਅਸਰ ਪੈ ਹੀ ਰਿਹਾ।
ਬਿਲਕੁਲ, ਜਦੋਂ ਪਾਣੀ ਜਦੋਂ ਸੜਕਾਂ ਤੇ ਅਗਰ ਬਹੁਤ ਜ਼ਿਆਦਾ ਹੁੰਦਾ ਹੈ ਤੇ ਜ਼ਰੂਰ ਕਈ ਬਿਮਾਰੀਆਂ ਵੀ ਪਨਪਦੀਆਂ ਨੇ। ਨਾਲੇ ਜਿਸ ਤਰ੍ਹਾਂ ਅਗਰ ਸਤਲੁਜ ਦਰਿਆ ਦੀ ਗੱਲ ਕਰੀਏ, ਜਿਸ ਤਰ੍ਹਾਂ ਉਹ ਪੂਰੇ ਅਫਵਾਨ ਤੇ ਹੈ, ਪਾਣੀ ਨਿਚਲੇ ਇਲਾਕੇ ਦੇ ਵਿੱਚ ਹੈ, ਤੇ ਬਿਲਕੁਲ ਕਹਿ ਸਕਦੇ ਹਾਂ ਕਿ ਜਿਹੜੇ ਦੁਕਾਨਦਾਰ ਹੈ, ਖਾਸ ਕਰ ਜਿਹੜੇ ਛੋਟੇ ਵਪਾਰੀ ਆ, ਉਹਨਾਂ ਨੂੰ ਕਾਫੀ ਜ਼ਿਆਦਾ ਇਹਦਾ ਅਸਰ ਦੇਖਣ ਨੂੰ ਮਿਲਦਾ ਹੈ। ਤੇ ਕੁਦਰਤ ਦੀ ਮਾਰ ਜਿਹੜੀ ਹੈ ਬਿਲਕੁਲ ਦੇਖਣ ਨੂੰ ਮਿਲ ਰਹੀ ਹੈ। ਜਿਸ ਤਰ੍ਹਾਂ ਲਗਾਤਾਰ ਪਾਣੀ ਜਿਹੜਾ ਹੈ ਬਹੁਤ ਜ਼ਿਆਦਾ ਬਾਰਿਸ਼ ਜਿਹੜੀ ਹੈ ਹੋ ਰਹੀ ਹੈ, ਉਹਦੇ ਚਲਦੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਜਿਹੜੀਆਂ ਨੇ ਜ਼ਰੂਰ ਹੋ ਰਹੀਆਂ ਨੇ। ਤੇ ਖਾਸ ਹੀ ਜਿਹੜਾ ਹੈ ਸਵਾਸਥ ਵਿਭਾਗ ਵੀ ਸਾਫ਼ ਤੌਰ ਤੇ ਕਹਿ ਰਿਹਾ ਕਿ ਉਬਲਾ ਹੋਇਆ ਪਾਣੀ ਜਾਂ ਫਿਲਟਰ ਦਾ ਪਾਣੀ ਦੀ ਵਰਤੋਂ ਜਿਹੜੀ ਹੈ ਕੀਤੀ ਜਾਵੇ, ਕਿਉਂਕਿ ਜਦੋਂ ਬਾਰਿਸ਼ ਦਾ ਟਾਈਮ ਹੁੰਦਾ ਤੇ ਤਾਜ਼ੇ ਪਾਣੀ ਜਿਹੜਾ ਆਉਂਦਾ ਉਹਦੇ ਵਿੱਚ ਕਈ ਚੀਜ਼ਾਂ ਮਿਲ ਕੇ ਆ ਸਕਦੀਆਂ, ਤੇ ਇਸ ਕਰਕੇ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਉਬਲਾ ਤੇ ਫਿਲਟਰ ਦਾ ਪਾਣੀ ਪੀਤਾ ਜਾਵੇ।
ਤੇ ਇਸ ਦੇ ਨਾਲ ਹੀ ਗੱਲ ਕੀਤੀ ਜਾਵੇ ਅਮਿਤ, ਫਿਰੋਜ਼ਪੁਰ ਤੋਂ ਇੱਕ ਖਬਰ ਸਾਹਮਣੇ ਆਈ ਸੀ ਜਿੱਥੇ ਸਤਲੁਜ ਦਰਿਆ ਦਾ ਪੱਧਰ ਜਿਹੜਾ ਵੱਧ ਚੁੱਕਿਆ, ਜਿਸ ਦੇ ਨਾਲ ਫਸਲਾਂ ਦੇ ਵਿੱਚ ਜਿਹੜਾ ਪਾਣੀ ਜਾ ਚੁੱਕਿਆ, ਉੱਥੇ ਹੀ ਬੰਨ ਵੀ ਟੁੱਟ ਚੁੱਕੇ ਨੇ, ਆਰਜ਼ੀ ਬੰਨ ਟੁੱਟ ਚੁੱਕੇ ਨੇ, ਲੋਕਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ, ਆਵਾਜਾਈ ਲੋਕਾਂ ਦੀ ਜਿਹੜੀ ਉਹ ਬੰਦ ਹੋ ਚੁੱਕੀ ਹੈ।
ਬਿਲਕੁਲ, ਪੰਜਾਬ ਦੇ ਵੱਖ-ਵੱਖ ਜਗ੍ਹਾ ਤੋਂ ਜ਼ਰੂਰ ਤਸਵੀਰਾਂ ਇੱਦਾਂ ਦੀਆਂ ਸਾਹਮਣੇ ਆ ਰਹੀਆਂ ਨੇ ਤੇ ਬਿਲਕੁਲ ਜਦੋਂ ਇਸ ਤਰ੍ਹਾਂ ਦਾ ਅਗਰ ਪਾਣੀ ਬਹੁਤ ਜ਼ਿਆਦਾ ਜਦੋਂ ਆਉਂਦਾ ਹੈ ਤੇ ਕਿਤੇ ਨਾ ਕਿਤੇ ਨੁਕਸਾਨ ਜ਼ਰੂਰ ਹੁੰਦਾ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਬੰਨ ਜਿਹੜੇ ਨੇ ਟੁੱਟ ਚੁੱਕੇ ਨੇ, ਤੇ ਬਿਲਕੁਲ ਜਿਹੜਾ ਨਿਚਲਾ ਏਰੀਆ ਹੈ, ਖਾਸ ਕਰ ਜਿਹੜਾ ਗਰਾਊਂਡ ਮਤਲਬ ਜਿਹੜਾ ਨਿਚਲਾ ਏਰੀਆ ਜਿਹਨੂੰ ਕਹਿੰਦੇ ਆ।
ਵਧੇਰੀ ਜਾਣਕਾਰੀ ਦੇ ਲਈ ਅਮਿਤ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।